ਆਹ ਵੇਖੋ ਬਾਈ, ਕਿੰਨਾ ਵੱਡਾ ਪਹਾੜ ਆ। ਓਨੀ ਹੀ ਵੱਡੀ ਇਸ ਪਹਾੜ ਦੇ ਥੱਲੇ ਹੈਗੀ ਆ ਕੋਲੇ ਦੀ ਖਾਨ, ਉਹ ਵੀ 3000 ਫੁੱਟ ਡੂੰਘੀ। ਇਹੋ ਜਿਹੀਆਂ ਖਾਨਾਂ ਦੇ ਵਿੱਚੋਂ ਕੋਲਾ ਕੱਢ ਕੇ ਬਾਹਰ ਲਿਆਇਆ ਜਾਂਦਾ ਐ, ਫੇਰ ਉਹਦੀ ਬਿਜਲੀ ਬਣਾਈ ਜਾਂਦੀ ਐ, ਫੇਰ ਹੀ ਕੰਮ ਕਾਜ ਚੱਲਦੇ ਨੇ ਬਾਈ, ਫੈਕਟਰੀਆਂ ਚੱਲਦੀਆਂ ਨੇ, ਆਪਣੇ ਘਰਾਂ ਤੱਕ ਬਿਜਲੀ ਪਹੁੰਚਦੀ ਐ। ਉਹਨਾਂ ਦੇ ਪਿੱਛੇ ਦੀ ਵਜ੍ਹਾ ਆਹ ਮਿਹਨਤੀ ਹੱਥ ਹੁੰਦੇ ਨੇ। ਤੁਸੀਂ ਅੰਦਰ ਦੇਖਿਓ। ਬਾਕੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਨਾ ਮਿੱਤਰੋ ਹਵਾ, ਨਾ ਪਾਣੀ, ਨਾ ਰੋਸ਼ਨੀ, ਸਿਰਫ ਹਨੇਰਾ ਤੇ ਇੱਕ ਟਾਰਚ ਦੀ ਲਾਈਟ, ਕੋਈ ਤਾਜ਼ੀ ਹਵਾ ਨਹੀਂ। ਦੇਖੀ ਚੱਲਿਓ ਬਾਈ ਤੁਸੀਂ ਕਿਵੇਂ ਅੱਗੇ ਦੀ ਅੱਗੇ ਰਸਤਾ ਚੱਲੀ ਜਾਂਦਾ। ਹੁਣ ਤੁਸੀਂ ਖੁਦ ਸਮਝਦਾਰ ਹੋ। ਚੱਲ ਰਿਹਾ, ਚੱਲ ਰਿਹਾ, ਕਮਾਲ ਆ ਬਾਈ, ਮੈਂ ਤਾਂ ਹੈਰਾਨ ਆ। ਆਹ ਦੇਖ ਕੇ ਤਾਂ ਮੇਰਾ ਆਪ ਦਾ ਸਾਹ ਰੁਕਣ ਲੱਗ ਪਿਆ। ਇੰਨੀ ਲੰਬੀ ਗੁਫਾ ਯਾਰ, ਅਸੀਂ ਤਾਂ ਮਾੜਾ ਜਿਹਾ ਕਿਸੇ ਗੁਫਾ ਦੇ ਅੰਦਰ ਨਹੀਂ ਜਾਂਦੇ, ਘਬਰਾ ਆਉਂਦਾ। ਆਹ ਵੀਰਾਂ ਨੂੰ ਤਾਂ ਸਲੂਟ ਆ ਬਾਈ, ਇੱਥੇ ਕੰਮ ਕਰਨ ਲਈ ਜਿਗਰਾ ਚਾਹੀਦਾ, ਜਿਗਰਾ। ਪਤਾ ਨਹੀਂ ਹੁੰਦਾ ਕਿ ਵਾਪਸ ਆਉਣਾ ਜਾਂ ਨਹੀਂ। ਆਪਾਂ ਸੁੱਤੇ ਰਹਿੰਦੇ ਆਂ ਏਸੀ ਪੱਖੇ ਛੱਡੀ, ਉਹਨਾਂ ਦੇ ਪਿੱਛੇ ਆਹ ਮਿਹਨਤੀ ਬੰਦਿਆਂ ਦੇ ਹੱਥ ਹੁੰਦੇ ਆ।